ਛਾਡ ਕੇ ਗਹਿਓ ਤੁਹਾਰੋ। ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਗਲ ਦੁਆਰ ਕਉ ਛਾਡ ਕੇ ਗਹਿਓ ਤੁਹਾਰੋ। ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੋਹਰਾ। ਭਿੰਨ ਭਿੰਨ ਘਰ ਘਰ ਮਤੋ ਏਕ ਨ ਚਲਹਿ ਕੋਏ। ਪਾਪ ਪ੍ਰਚੁਰ ਜਹ ਤਹ ਭਾਇਓ, ਧਰਮ ਨ ਕਤਹੂ ਹੋਏ। ਭਿੰਨ ਭਿੰਨ ਘਰ ਘਰ ਮਤੋ ਏਕ ਨ ਚਲਹਿ ਕੋਏ। ਪਾਪ ਪ੍ਰਚੁਰ ਜਹ ਤਹ ਭਾਇਓ, ਧਰਮ ਨ ਕਤਹੂ ਹੋਏ। ਚਉਪਈ। ਸ਼ੰਕਰ ਬਰਨ ਪ੍ਰਜਾ ਸਭ ਹੋਈ, ਛਤਰੀ ਜਗਤ ਨ ਦੇਖੀਐ ਕੋਈ। ਏਕ ਏਕ ਐਸੇ ਮਤ ਕੈ, ਜਾ ਤੇ ਪ੍ਰਾਪਤ ਸੂਦਰਤਾ ਹੋਇ ਹੈ। ਹਿੰਦੂ ਤੁਰਕ ਮਤ ਦੁਹੂ ਪ੍ਰਹਰ ਕਰ, ਚਲਹਿ ਭਿੰਨ ਭਿੰਨ ਮਤ ਘਰ ਘਰ। ਏਕ ਏਕ ਕੇ ਮੰਤਰ ਨ ਗਹੇ ਹੈ, ਏਕ ਏਕ ਕੈ ਸੰਗ ਨ ਰਹੇ ਹੈ। ਆਪ ਆਪ ਪਾਰਬ੍ਰਹਮ ਕਹੈ ਹੈ, ਨੀਚ ਊਚ ਕਹ ਸੀਸ ਨ ਨੈ ਹੈ। ਏਕ ਏਕ ਮਤ ਇਕ ਇਕ ਧੰਮ, ਘਰ ਘਰ ਹੋਏ ਬੈਠ ਹੈ ਰਮ। ਪੜਹਿ ਕੋਈ ਨ ਭੂਲ ਪੁਰਨ, ਕੋਊ ਨ ਪਕਰ ਹੈ ਪਾਨ ਕੁਰਨ। ਵੇਦ ਕਤੇਬ ਜਵਨ ਕਰ ਲਹੇ ਹੈ, ਤਾ ਕਹ ਗੋਬਰਾ ਗਨ ਮੋ ਦਹੇ ਹੈ। ਚਲੀ ਪਾਪ ਕੀ ਜਗਤ ਕਹਾਨੀ, ਭਾਜਾ ਧਰਮ ਛਾਡ ਰਜਧਾਨੀ। ਭਿੰਨ ਭਿੰਨ ਘਰ ਘਰ ਮਤ ਚਲੈ, ਯਾ ਤੇ ਧਰਮ ਭਰਮ ਉਡ ਟਲੈ।
ਏਕ ਏਕ ਮਤ ਐਸ ਉਚੈ ਹੈ, ਜਾ ਤੇ ਸਕਲ ਸੂਦਰ ਹੋਇ ਜੈ ਹੈ। ਛਤਰੀ ਬ੍ਰਾਹਮਣ ਰਹਾ ਨ ਕੋਈ, ਸ਼ੰਕਰ ਬਰਨ ਪ੍ਰਜਾ ਸਭ ਹੋਈ। ਸੂਦਰ ਧਾਮ ਬਸ ਹੈ ਬ੍ਰਾਹਮਣੀ, ਵੈਸਨਾਰ ਹੋਇ ਹੈ ਛਤਰਨੀ। ਬਸ ਹੈ ਛਤਰ ਧਾਮ ਬੈਸਾਨੀ, ਬ੍ਰਾਹਮਨ ਗ੍ਰਹਿ ਇਸਤਰੀ ਸੂਦਰਾਨੀ। ਏਕ ਧਰਮ ਪਰ ਪ੍ਰਜਾ ਨ ਚਲ ਹੈ, ਵੇਦ ਕਤੇਬ ਦੋਊ ਮਤ ਦਲ ਹੈ। ਭਿੰਨ ਭਿੰਨ ਮਤ ਘਰ ਘਰ ਹੋਈ, ਏਕ ਪੈਂਡ ਚਲ ਹੈ ਨਹੀਂ ਕੋਈ। ਏਕ ਧਰਮ ਪਰ ਪ੍ਰਜਾ ਨ ਚਲ ਹੈ, ਵੇਦ ਕਤੇਬ ਦੋਊ ਮਤ ਦਲ ਹੈ। ਭਿੰਨ ਭਿੰਨ ਮਤ ਘਰ ਘਰ ਹੋਈ, ਏਕ ਪੈਂਡ ਚਲ ਹੈ ਨਹੀਂ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਗਜਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਗੁਰ ਬਰ ਅਕਾਲ, ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਦਿਨੋਂ ਦਿਨ ਚੜ੍ਹਦੀ ਕਲਾ ਰਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।